ਸੋ ਹੁਣ ਮੈਂ ਬੇਨਤੀ ਕਰੂੰਗਾ RAJWANT SINGH MOHALI ਜੀ, ਉਹ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੀ ਇਸ ਆਡੀਅੰਸ ਦੇ ਨਾਲ ਰੱਖਣ, ਕਿਉਂਕਿ ਇਹ ਨਾਮ ਵੀ ਆਪਣੇ ਆਪ 'ਚ ਬਹੁਤ ਵੱਡਾ ਹੈ, ਕਿਉਂਕਿ ਆਪਾਂ ਸੁਣਦੇ ਹਾਂ ਫਿਲਮ ਅਵਾਰਡਸ, ਪਰ ਸਾਡਾ ਸੱਭਿਆਚਾਰਕ ਜਿਹੜਾ ਸ਼ਬਦ ਹੈ ਮੇਲਾ, ਸੋ ਉਹ ਉਸ ਮੇਲੇ ਵਾਸਤੇ ਇੱਕ ਵਾਰ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਛੋਟੀ ਛੋਟੀ ਗੱਲਾਂ ਬਹੁਤ ਛੋਟੀਆਂ ਛੋਟੀਆਂ ਹੁੰਦੀਆਂ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਗੱਲ ਛੋਟੀ ਤੇ ਸੰਦੇਸ਼ ਬਹੁਤ ਵੱਡਾ। RAJWANT SINGH MOHALI ਜੀ, thank you ਜੀ।
ਹਾਲ ਵਿੱਚ ਬੈਠੇ ਸਾਰੇ ਸੱਜਣ ਭੈਣਾਂ ਭਰਾਵਾਂ ਨੂੰ RAJWANT SINGH MOHALI ਦਾ ਸਤਿ ਸ਼੍ਰੀ ਅਕਾਲ। ਅਤੇ ਮੈਨੂੰ ਹੁਕਮ ਹੋਇਆ ਕਿ ਮੈਂ ਤੁਹਾਡੇ ਨਾਲ ਦੋ ਗੱਲਾਂ ਸਭ ਕਰਾਂ। ਅਤੇ ਸਭ ਤੋਂ ਪਹਿਲਾਂ ਤਾਂ ਸਾਗਰ ਸਾਹਿਬ ਦਾ, ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ, ਉਹਨਾਂ ਨੂੰ ਮੈਂ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ। ਉਹਦੇ ਨਾਲ ਜਿਹੜੀ ਉਹਨਾਂ ਦੇ ਸਾਥੀ ਹੈ, ਕਲਾਕਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਉਹ ਸਾਰੇ ਵਧਾਈ ਦੇ ਪਾਤਰ ਹੈ। ਮੈਂ ਆਪਣੇ ਬਾਰੇ ਦੱਸਦਾ, ਮੈਂ ਮੋਹਾਲੀ ਦੇ ਵਿੱਚ ਰਹਿ ਰਿਹਾ ਅਤੇ ਪ੍ਰੋਪਰਟੀ ਦਾ ਕਾਰੋਬਾਰ ਕਰਦਾ ਮੈਂ, ਅਤੇ ਨਾਲ ਮੈਂ ਕਿਤਾਬਾਂ ਵੀ ਲਿਖੀਆਂ, ਪ੍ਰੋਪਰਟੀ ਕਾਰੋਬਾਰ ਤੋਂ ਖੁਸ਼ਹਾਲੀ, ਪ੍ਰੋਪਰਟੀ ਗੁਰੂ, ਇੱਕ ਮੋਟੀਵੇਸ਼ਨਲ ਕਿਤਾਬ ਹੈ, ਨਾਟ ਮੈਡ ਸੋ ਬੈਡ, ਮਤਲਬ ਜੇ ਤੁਹਾਡੇ ਅੰਦਰ ਜਨੂੰਨ ਨਹੀਂ, ਮੈਡ ਤੋਂ ਮਤਲਬ ਜਨੂੰਨ ਹੈ, ਜੇ ਤੁਹਾਡੇ ਅੰਦਰ ਜਨੂੰਨ ਨਹੀਂ ਤਾਂ ਬੁਰੀ ਗੱਲ ਹੈ, ਜੇ ਤੁਹਾਡੇ ਅੰਦਰ ਜਨੂੰਨ ਨਹੀਂ ਤਾਂ ਤੁਸੀਂ ਵੱਡੀਆਂ ਮੰਜ਼ਿਲਾਂ ਹਾਸਲ ਨਹੀਂ ਕਰ ਸਕਦੇ। ਸੋ ਮੈਂ ਵੀ ਦੋ ਫਿਲਮਾਂ, ਛੋਟੀਆਂ ਫਿਲਮਾਂ ਪ੍ਰੋਡਿਊਸ ਕਰ ਚੁੱਕਿਆ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ, ਫਿਲਮਾਂ ਕਿਵੇਂ ਕਿਸੇ ਦੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਅਸਰ ਕਰਦੀਆਂ, ਉਹਦੇ ਨਾਲ ਮੈਂ ਤੁਹਾਨੂੰ ਦੱਸਦਾ। ਮੈਂ ਇੱਕ ਫਿਲਮ ਬਣਾਈ ਸੀ, ਮੈਂ ਇੱਕ ਸ਼ਰਾਬੀ, ਜਿਹੜੀ ਮੈਂ ਪ੍ਰੋਡਿਊਸ ਕੀਤੀ ਹੈ ਅਤੇ ਡਾਇਰੈਕਟ ਕੀਤੀ ਸੀ ਕੁਲਵੰਤ ਵਿੱਕੀ ਨੇ। ਅਤੇ ਉਹ ਮੈਂ ਇੱਕ ਸ਼ਰਾਬੀ ਦੇ ਵਿੱਚ ਮੈਂ ਖੁਦ ਭੁਗਤ ਭੋਗੀ ਸੀਗਾ ਉਹਦਾ, ਕਿ ਕਿਸੇ ਟਾਈਮ ਮੈਂ ਸ਼ਰਾਬ ਜ਼ਿਆਦਾ ਪੀਂਦਾ ਸੀਗਾ ਅਤੇ ਸ਼ਰਾਬ ਪੀ ਕੇ ਮੇਰੀ ਜ਼ਿੰਦਗੀ ਕਿੱਦਾਂ ਉਥਲ ਪੁਥਲ ਹੋਈ, ਉਹਦੇ ਵਿੱਚੋਂ ਮੈਂ ਕਿਵੇਂ ਨਿਕਲਿਆ, ਜਿਹਦੇ ਲਈ ਇਹ ਅਲਕੋਹਲਿਕ ਅਨੋਨਿਮਸ ਦਾ ਬਹੁਤ ਵੱਡਾ ਰੋਲ ਰਿਹਾ। ਅਤੇ ਮੈਨੂੰ ਮੇਰੀ ਸ਼ਰਾਬ ਛਡਾਉਣ ਦੇ ਵਿੱਚ ਅਲਕੋਹਲਿਕ ਅਨੋਨਿਮਸ ਨੇ ਬਹੁਤ ਵੱਡਾ ਰੋਲ ਕੀਤਾ। ਅਤੇ ਮੈਂ ਫਿਰ ਇਹ ਸੋਚਿਆ ਕਿ ਮੈਂ ਅਲਕੋਹਲਿਕ ਅਨੋਨਿਮਸ ਨੂੰ ਪੇ ਬੈਕ ਕੀ ਕਰਾਂ, ਵੀ ਮੈਂ ਕੀ ਦੇਵਾਂ ਇਹਨਾਂ ਨੂੰ, ਇਹਨਾਂ ਦਾ ਧੰਨਵਾਦ ਕਿਵੇਂ ਕਰਾਂ। ਤਾਂ ਉਹ ਮੈਂ ਫਿਲਮ ਪ੍ਰੋਡਿਊਸ ਕੀਤੀ ਸੀ। ਉਹ ਫਿਲਮ ਦਾ ਮੈਂ ਥੋੜ੍ਹਾ ਇੱਕ ਮਿੰਟ ਵਾਸਤੇ ਤੁਹਾਨੂੰ ਦੱਸਦਾ ਕਿ ਜਦੋਂ ਉਹ ਫਿਲਮ ਪ੍ਰੋਡਿਊਸ ਕੀਤੀ ਗਈ, ਉਸ ਤੋਂ ਬਾਅਦ ਕਿਸੇ ਬੰਦੇ ਨੇ, ਪੁਲਿਸ ਦੇ ਵਿੱਚ ਇੰਸਪੈਕਟਰ ਹੈ ਇੱਥੇ ਚੰਡੀਗੜ੍ਹ ਦੇ ਵਿੱਚ, ਉਹਨੇ ਉਹ ਫਿਲਮ ਲੈ ਕੇ ਆਪਣੇ ਰਿਸ਼ਤੇਦਾਰ ਨੂੰ ਭੇਜੀ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਸੀ, ਅਤੇ ਉਹ ਉਹਦੀ ਸਿਸਟਰ ਸੀ, ਅਤੇ ਉਹ 24 ਘੰਟੇ ਕਹਿੰਦੇ ਉਹਨਾਂ ਦੇ ਘਰ ਕਾਟੋ ਕਲੇਸ਼ ਹੁੰਦਾ ਸੀਗਾ। ਮਤਲਬ ਸ਼ਰਾਬੀ ਸੀਗਾ ਉਹਦਾ ਜਿਹੜਾ ਭਣੋਈਆ ਸੀਗਾ, ਸ਼ਰਾਬੀ ਸੀਗਾ, ਸ਼ਰਾਬ ਪੀ ਕੇ ਉਹ ਇੱਕ ਦੂਜੇ ਨਾਲ ਮਤਲਬ ਗਾਲਾਂ ਕੱਢਦੇ ਸੀ ਜਾਂ ਮਤਲਬ ਜੋ ਵੀ ਮਾਰ ਕੁਟਾਈ, ਜੋ ਵੀ ਡੋਮੈਸਟਿਕ ਵਾਇਲੈਂਸ ਉਹ ਹੁੰਦੀ ਸੀ। ਉਹ ਮੇਰੀ ਉਹ ਫਿਲਮ ਦੇਖ ਕੇ ਉਹ ਕਹਿੰਦਾ ਜੀ ਸਾਡੇ ਘਰ ਦੇ ਵਿੱਚ ਤੁਸੀਂ ਸਵਰਗ ਲਿਆਤਾ ਸਾਨੂੰ, ਸਵਰਗ।
ਸਵਰਗ ਇਨ ਦਾ ਸੈਂਸ ਕਿ ਜਦੋਂ ਉਹ ਫਿਲਮ ਉਹਨਾਂ ਨੇ ਆਪਣੇ ਭਣੋਈਏ ਨੂੰ ਭੇਜੀ, ਉਹ ਭਣੋਈਏ ਨੇ ਉਹ ਫਿਲਮ ਦੇਖੀ, ਉਹਦੀ ਭੈਣ ਨੇ ਉਹ ਫਿਲਮ ਦੇਖੀ, ਤਾਂ ਭੈਣ ਨੇ ਆਪਣੇ ਰੋਲ ਨੂੰ ਪਛਾਣਿਆ ਕਿ ਐਜ਼ ਏ ਵਾਈਫ ਮੇਰਾ ਕੀ ਰੋਲ ਹੈ। ਮੈਂ ਇੱਕ ਸ਼ਰਾਬ ਪੀ ਰਿਹਾ ਬੰਦਾ, ਉਹਨੂੰ ਮੈਂ ਕਦੋਂ ਛੇੜਨਾ, ਕਦੋਂ ਉਹਨੂੰ ਬੁਲਾਉਣਾ, ਕਦੋਂ ਉਹਨੂੰ ਟੋਕਣਾ, ਕਦੋਂ ਉਹਨੂੰ ਉਹ ਕਰਨਾ। ਇਹ ਨਹੀਂ ਹੈ ਕਿ ਜੇ ਬੰਦਾ ਕੋਈ ਸ਼ਰਾਬ ਪੀ ਕੇ ਆ ਗਿਆ, ਉਹਦੇ ਆਂਦੇ ਸਾਰ ਹੀ ਉਹਨੂੰ ਸ਼ੁਰੂ ਹੋ ਗਏ ਵੀ ਤੂੰ ਮੂਤ ਪੀ ਕੇ ਆ ਗਿਆ, ਤੂੰ ਫਲਾਣਾ ਕਰਕੇ ਆ ਗਿਆ, ਤੂੰ ਉਹ ਉੱਥੇ, ਕਿਉਂਕਿ ਸ਼ਰਾਬੀ ਜਿਹੜਾ ਆਉਂਦਾ ਘਰ ਦੇ ਵਿੱਚ ਆਉਂਦਾ, ਉਹ ਆਪਣੀ ਸੈਂਸ ਨੂੰ ਗੁਆ ਕੇ ਆਉਂਦਾ। ਜਿਹੜੇ ਜ਼ਿਆਦਾ ਸ਼ਰਾਬ ਪੀਂਦੇ, ਮੈਂ ਸੋਸ਼ਲ ਡਰਿੰਕਰ ਦੀ ਗੱਲ ਨਹੀਂ ਕਰਦਾ, ਜਿਹੜਾ ਇੱਕ ਅੱਧਾ ਡਰਿੰਕ ਕਰਦਾ ਉਹਨੂੰ ਉਹ ਐਗਜ਼ੈਂਪਟਡ ਹੈ। ਜਿਹੜੇ ਬੰਦੇ ਸ਼ਰਾਬ ਜ਼ਿਆਦਾ ਪੀ ਕੇ ਆਉਂਦੇ ਆ, ਤਾਂ ਮੈਂ ਸਮਝਦਾ ਕਿ ਉਹ ਆਪਣੀ ਹੋਸ਼ ਗੁਆ ਕੇ ਆਉਂਦੇ ਆ, ਉਹਨਾਂ ਨੂੰ ਕੋਈ ਜ਼ਿਆਦਾ ਪਤਾ ਨਹੀਂ ਲੱਗਦਾ ਕਈ ਵਾਰ। ਤਾਂ ਉਹ ਜਦੋਂ ਉਹਨਾਂ ਨੇ ਉਹ ਫਿਲਮ ਦੇਖੀ, ਉਹਦੇ ਵਿੱਚ ਮੈਂ ਦੱਸਿਆ ਕਿ ਮੇਰੀ ਉਹ ਸਟੋਰੀ ਸੀ ਦੋ ਬੰਦਿਆਂ ਦੀ, ਵੀ ਇੱਕ ਵਾਈਫ ਜਿਹੜੀ ਹੈਗੀ ਬੜੀ ਸਿਆਣੀ ਹੈ, ਉਹ ਆਪਣੇ ਹਸਬੈਂਡ ਨੂੰ ਸ਼ਰਾਬ ਪੀ ਪੀ ਕੇ ਆਉਂਦਾ ਜਦੋਂ, ਉਹਦੇ ਜੁੱਤੀਆਂ ਮਤਲਬ ਲਾਹੁੰਦੀ ਹੈ, ਉਹਦੇ ਕੱਪੜੇ ਉਤਾਰਦੀ ਹੈ, ਉਹਦੇ ਨਾਲ ਗੱਲ ਕਰਦੀ ਹੈ, ਉਹ ਸਵੇਰੇ ਉੱਠ ਕੇ ਉਹਨੂੰ ਸਮਝਾਉਂਦੀ ਹੈ। ਅਤੇ ਦੂਜੀ ਵਾਈਫ ਹੈ ਜਿਹੜੀ, ਉਹ ਜਦੋਂ ਪੀ ਕੇ ਆਉਂਦਾ ਉਸੇ ਵੇਲੇ ਉਹਦੇ ਨਾਲ ਲੜਾਈ ਕਰਨਾ ਸ਼ੁਰੂ ਕਰ ਦਿੰਦੀ ਹੈ। ਲੜਾਈ ਕਰਕੇ ਬੰਦਾ ਆਪਣੀ ਘਰ ਵਾਲੀ ਨੂੰ ਮਾਰ ਦਿੰਦਾ ਅਤੇ ਬੱਚਿਆਂ ਨੂੰ ਉਹਦਾ ਸੰਤਾਪ ਫਿਰ ਭੋਗਣਾ ਪੈਂਦਾ, ਕਿਉਂਕਿ ਘਰ ਵਾਲੀ ਨੂੰ ਤਾਂ ਮਾਰਤਾ ਅਤੇ ਉਹ ਜਿਹੜਾ ਹਸਬੈਂਡ ਹੈ ਉਹਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ, ਉਹ ਜੇਲ੍ਹ ਦੇ ਵਿੱਚ ਚਲੇ ਜਾਂਦਾ। ਸਜ਼ਾ ਕਿਸ ਨੂੰ? ਸਜ਼ਾ ਮੈਂ ਇਹ ਗੱਲ ਸਭ ਮਤਲਬ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਜ਼ਾ ਉਸਦੇ ਬੱਚਿਆਂ ਨੂੰ ਮਿਲੀ। ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਸੀ, ਚੰਗੇ ਉਹਦੇ 'ਚ ਜਾਂਦੇ ਸੀਗੇ, ਮਤਲਬ ਉਹਨੂੰ ਛੱਡਣ ਜਾਂਦੇ ਸੀਗੇ, ਉਹ ਬੱਚਿਆਂ ਦੀ ਸਕੂਲ ਦੀ ਫੀਸ ਤੋਂ ਵੀ ਬੱਚੇ ਤੰਗ ਹੋਏ। ਮਤਲਬ ਇੱਕ ਇਸ ਤਰ੍ਹਾਂ ਦਾ, ਮਤਲਬ ਮੈਂ ਇਹ ਤੁਹਾਨੂੰ ਸਿਰਫ ਇਹ ਕਹਿਣਾ ਚਾਹੁੰਦਾ, ਸਾਗਰ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਵੱਡਾ ਕੰਮ ਕੀਤਾ। ਜਿਸ ਤਰ੍ਹਾਂ ਮੇਰੀ ਫਿਲਮ ਨੇ ਉਹ ਬੰਦਿਆਂ ਦੀ ਲਾਈਫ ਦੇ ਵਿੱਚ ਫਰਕ ਪਾਤਾ, ਉਹਦੇ ਵਿੱਚ ਜਿਵੇਂ ਮੈਨੂੰ ਇੰਸਪੈਕਟਰ ਸਾਹਿਬ ਨੇ ਦੱਸਿਆ ਕਿ ਸਾਡੇ ਘਰ ਉਸ ਤੋਂ ਬਾਅਦ ਉਹ ਬੰਦੇ ਨੇ ਸ਼ਰਾਬ ਛੱਡੀ, ਉਹ ਬੰਦੇ ਨੇ ਸ਼ਰਾਬ ਛੱਡੀ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਹੁੰਦਾ ਸੀ ਉਹ ਖਤਮ ਹੋਇਆ। ਬੱਚਿਆਂ ਦੀ ਲਾਈਫ 'ਤੇ ਜਿਹੜੀ ਮਤਲਬ ਗਲਤ ਅਸਰ ਪੈਂਦਾ ਸੀ ਉਹ ਅਸਰ ਖਤਮ ਹੋਇਆ। ਮਤਲਬ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਅਸਰ ਕਰਦੀ ਹੈ। ਮੈਂ ਸਾਗਰ ਸਾਹਿਬ ਨੂੰ ਇਸ ਕਰਕੇ ਤੀਸਰੀ ਵਾਰੀ ਫੇਰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਜੇ ਮੇਰੀ ਫਿਲਮ ਦੇਖ ਕੇ ਇੱਕ ਫੈਮਿਲੀ, ਇੱਕ ਪਤਾ ਨਹੀਂ ਉਹ ਕਿੰਨੀ ਫੈਮਿਲੀ, ਇੱਕ ਨੇ ਤਾਂ ਮੇਰੇ ਨਾਲ ਗੱਲ ਕੀਤੀ, ਕਿੰਨੀਆਂ ਫੈਮਲੀਆਂ ਸੈੱਟ ਹੋ ਗਈਆਂ ਹੋਣੀਆਂ। ਤਾਂ ਇਹ ਜਿਹੀਆਂ ਫਿਲਮਾਂ ਤੁਹਾਡੇ ਜਿਹੜੀ ਹੈ ਸਮਾਜ ਦੇ ਉੱਪਰ ਕਿੰਨਾ ਅਸਰ ਕਰਦੀਆਂ, ਕਿੰਨਾ ਕੰਸਟਰਕਟਿਵ ਵੇ ਦੇ ਵਿੱਚ, ਕਿੰਨਾ ਉਸਾਰੂ ਸੋਚ ਤੁਹਾਡੀਆਂ ਬਣਾਉਂਦੀਆਂ, ਤਾਂ ਇਹਦੇ 'ਤੇ ਮੈਂ ਸਮਝਦਾ ਕਿ ਇਹ ਇੱਕ ਬਿਆਨ ਤੋਂ ਬਾਹਰ ਦੀ ਗੱਲ ਹੈ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਤੁਸੀਂ ਸੁਣਿਆ। Thank you very much.